ਸਤਿ ਸ਼੍ਰੀ ਅਕਾਲ, ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਮੈਂ ਹਾਂ ਧਰਮਿੰਦਰ ਸੰਧੂ ਤੇ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਸੁਰਖੀਆਂ ਦੇ ਨਾਲ। ਸੀਐਮ ਮਾਨ ਨੇ ਕੀਤੀ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨਾਲ ਮੁਲਾਕਾਤ। ਪੰਜਾਬ ਦੇ ਹਾਲਾਤਾਂ ਬਾਰੇ ਗ੍ਰਹਿ ਮੰਤਰੀ ਨੂੰ ਕਰਵਾਇਆ ਜਾਣੂ, ਕੇਂਦਰ ਤੋਂ ਮਦਦ ਦੀ ਜਤਾਈ ਉਮੀਦ। ਗਾਇਕ ਰਾਜਵੀਰ ਜਵੰਦਾ ਦੀ ਹਾਲਤ ਨਾਜ਼ੁਕ, ਕਲਾਕਾਰਾਂ ਨੇ ਕੀਤੀ ਅਰਦਾਸ ਦੀ ਅਪੀਲ, ਬਾਅਦ 'ਚ ਆਪਣੀ ਅਪੀਲ ਤੇ ਦਿੱਤਾ ਸਪਸ਼ਟੀਕਰਨ। ਮੇਲਾ ਵਿਵਾਦ ਮਾਮਲੇ ਦੇ ਵਿੱਚ ਵਿਧਾਇਕ ਪੱਪੀ ਨੂੰ ਭਾਜਪਾ ਆਗੂ ਦਾ ਚੈਲੰਜ, ਕਿਹਾ ਜੇਕਰ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ 'ਚ ਹਾਰਿਆ ਤਾਂ ਛੱਡ ਦੇਵਾਂਗਾ ਰਾਜਨੀਤੀ। ਭਾਰਤ ਤੋਂ ਹਾਰ ਤੋਂ ਬਾਅਦ ਪਾਕਿਸਤਾਨ ਕ੍ਰਿਕਟ ਬੋਰਡ ਦਾ ਐਕਸ਼ਨ, ਖਿਡਾਰੀਆਂ ਤੇ ਲਗਾਈਆਂ ਪਾਬੰਦੀਆਂ। ਤੇ ਹੁਣ ਖਬਰਾਂ ਵਿਸਥਾਰ ਨਾਲ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਦਿੱਲੀ ਦੇ ਵਿੱਚ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨਾਲ ਮੁਲਾਕਾਤ ਕੀਤੀ ਹੈ। ਮੁਲਾਕਾਤ ਲਗਭਗ ਪੱਚੀ ਮਿੰਟ ਚੱਲੀ। ਇਸ ਤੋਂ ਬਾਅਦ ਵਿੱਚ ਮੁੱਖ ਮੰਤਰੀ ਨੇ ਪ੍ਰੈਸ ਕਾਨਫਰੰਸ ਕੀਤੀ। ਇਸ ਦੌਰਾਨ ਸੀਐਮ ਮਾਨ ਨੇ ਸਪਸ਼ਟ ਕੀਤਾ ਕਿ ਉਹਨਾਂ ਨੇ ਕੇਂਦਰ ਵੱਲੋਂ ਐਲਾਨੇ ਗਏ ਸੋਲਾਂ ਸੌ ਕਰੋੜ ਰੁਪਏ ਦੇ ਰਾਹਤ ਪੈਕੇਜ ਨੂੰ ਨਾਕਾਫੀ ਦੱਸਦੇ ਹੋਏ ਊਠ ਦੇ ਮੂੰਹ ਦੇ ਵਿੱਚ ਜ਼ੀਰਾ ਕਰਾਰ ਦਿੱਤਾ ਹੈ।
ਦੇਸ਼ ਦੇ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜੀ ਨਾਲ ਮੁਲਾਕਾਤ ਹੋਈ, ਬੜੇ ਸਾਜ਼ਗਾਰ ਮਾਹੌਲ ਦੇ ਵਿੱਚ ਹੋਈ ਤੇ ਮੈਂ ਉਹਨਾਂ ਨੂੰ ਪੰਜਾਬ ਦੇ ਹੜ੍ਹਾਂ ਦੀ ਸਿਚੁਏਸ਼ਨ ਸਾਰੀ ਸਮਝਾਈ ਕਿ ਕਿਵੇਂ ਤੇਈ ਸੌ ਤੋਂ ਵੱਧ ਪਿੰਡ ਡੁੱਬ ਗਏ, ਪੰਜ ਲੱਖ ਤੋਂ ਵੱਧ ਬੰਦੇ ਬੇਘਰ ਹੋ ਗਏ, ਵੀਹ ਲੱਖ ਤੋਂ ਵੱਧ ਬੰਦੇ ਪ੍ਰਭਾਵਿਤ ਹੋ ਗਏ, ਬੱਤੀ ਸੌ ਸਕੂਲ ਟੁੱਟ ਗਏ, ਪਚਾਸੀ ਸੌ ਕਿਲੋਮੀਟਰ ਸੜਕਾਂ ਮਲਬਾ ਬਣ ਗਈਆਂ, ਸੱਠ ਦੇ ਕਰੀਬ ਜਾਨਾਂ ਚਲੀਆਂ ਗਈਆਂ, ਪੱਚੀ ਸੌ ਦੇ ਕਰੀਬ ਪੁਲ ਜਾਂ ਪੁਲੀਆਂ ਛੋਟੀਆਂ ਉਹ ਰੁੜ ਗਈਆਂ। ਈਵਨ ਛੋਟੇ ਬੱਚਿਆਂ ਦੀਆਂ ਸਿਲੇਬਸ ਦੀਆਂ ਕਿਤਾਬਾਂ ਵੀ ਰੁੜ ਗਈਆਂ, ਛੋਟੇ ਬੱਚਿਆਂ ਦੀਆਂ ਕਿਤਾਬਾਂ ਵੀ ਰੁੜ ਗਈਆਂ। ਸਾਨੂੰ ਉਹਨਾਂ ਦਾ ਸਮੈਸਟਰ ਅੱਗੇ ਕਰਨਾ ਪੈਣਾ, ਜੋ ਕਿਤਾਬਾਂ ਹੀ ਹੈ ਨਹੀਂ ਪੇਪਰ ਕਿਵੇਂ ਦੇਣਗੇ ਉਹ? ਸੋ ਮੈਂ ਹੋਮ ਮਿਨਿਸਟਰ ਸਾਹਿਬ ਨੂੰ ਦੱਸਿਆ ਤੇ ਉਹਨਾਂ ਨੇ ਬੜੇ ਧਿਆਨ ਨਾਲ ਇਹ ਗੱਲ ਸੁਣੀ। ਉਹਨੇ ਕਿਹਾ ਕਿ ਬਿਲਕੁਲ ਅਸੀਂ ਪੰਜਾਬ ਨੂੰ ਹੋਰ ਮਾਲੀ ਸਹਾਇਤਾ, ਹੋਰ ਜਿੰਨਾ ਵੀ ਹੋ ਸਕਦਾ ਉਹ ਕਰਾਂਗੇ। ਬਾਕੀ ਉਹਨਾਂ ਤੇ ਹੈ ਜੀ, ਉਹ ਤਾਂ ਫੈਡਰਲ ਗਵਰਨਮੈਂਟ ਹੈ, ਸੈਂਟਰ ਗਵਰਨਮੈਂਟ ਹੈ, ਉਹ ਤਾਂ ਮਾਲਕ ਨੇ।
ਪਰ ਪੱਖ ਰੱਖਣਾ ਮੇਰਾ ਜ਼ਿੰਮੇਵਾਰੀ ਹੈ। ਮੈਨੂੰ ਪੰਜਾਬ ਦੇ ਲੋਕਾਂ ਨੇ ਮੇਰੀ ਜ਼ਿੰਮੇਵਾਰੀ ਨਿਸ਼ਚਿਤ ਕੀਤੀ ਹੈ ਤੇ ਮੇਰਾ ਪੱਖ ਰੱਖਣਾ ਮੇਰਾ ਬਣਦਾ ਸੀ, ਮੈਂ ਪੱਖ।
ਹੁਸ਼ਿਆਰਪੁਰ ਤੋਂ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਇੱਕ ਨੌਜਵਾਨ ਦੀ ਨਸ਼ੇ ਦੀ ਵੱਧ ਖੁਰਾਕ ਨਾਲ ਮੌਤ ਹੋ ਗਈ ਹੈ। ਨੌਜਵਾਨ ਦੀ ਉਮਰ ਬੱਤੀ ਸਾਲ ਦੇ ਕਰੀਬ ਸੀ। ਜਾਣਕਾਰੀ ਮੁਤਾਬਕ ਮ੍ਰਿਤਕ ਨੌਜਵਾਨ ਦੀ ਪਹਿਚਾਣ ਵਿਸ਼ਾਲ ਟਿੰਨੂ ਪੁੱਤਰ ਸਤੀਸ਼ ਕੁਮਾਰ ਵਜੋਂ ਹੋਈ ਹੈ, ਜੋ ਕਿ ਨਜ਼ਦੀਕੀ ਪਿੰਡ ਪਿੱਪਲਾਂ ਵਾਲਾ ਦਾ ਰਹਿਣ ਵਾਲਾ ਸੀ। ਗੱਲਬਾਤ ਦੌਰਾਨ ਨੌਜਵਾਨ ਦੀ ਮਾਤਾ ਦਾ ਕਹਿਣਾ ਸੀ ਕਿ ਕੁਝ ਸਮਾਂ ਪਹਿਲਾਂ ਹੀ ਉਸ ਦਾ ਪੁੱਤਰ ਨਸ਼ਾ ਛਡਾਊ ਕੇਂਦਰ ਤੋਂ ਬਾਹਰ ਆਇਆ ਸੀ ਤੇ ਬੀਤੇ ਕੱਲ ਸ਼ਾਮ ਚਾਰ ਵਜੇ ਉਸ ਨਾਲ ਉਸ ਦੀ ਗੱਲਬਾਤ ਹੋਈ, ਪਰੰਤੂ ਕੁਝ ਸਮਾਂ ਬਾਅਦ ਹੀ ਫੋਨ ਆਇਆ ਕਿ ਵਿਸ਼ਾਲ ਨੂੰ ਹਸਪਤਾਲ ਦੇ ਵਿੱਚ ਲਿਆਂਦਾ ਗਿਆ ਹੈ ਤੇ ਜਦੋਂ ਮੌਕੇ ਤੇ ਪਹੁੰਚੇ ਤਾਂ ਉਸ ਦੀ ਮੌਤ ਹੋ ਚੁੱਕੀ ਸੀ ਤੇ ਨਸ਼ੇ ਦੀ ਓਵਰਡੋਜ਼ ਕਾਰਨ ਉਸ ਦੀ ਮੌਤ ਹੋਈ ਹੈ। ਇਸ ਦੌਰਾਨ ਇਲਾਕਾ ਨਿਵਾਸੀਆਂ ਨੇ ਵੀ ਜਾਣਕਾਰੀ ਸਾਂਝੀ ਕੀਤੀ ਹੈ।
ਹੁਣ ਅਸੀਂ ਪਿੱਪਲਾਂ ਵਾਲੀ ਰਹਿ ਰਹੇ ਹਾਂ।
ਬੇਟੇ ਦਾ ਕੀ ਨਾਮ ਸੀ?
ਵਿਸ਼ਾਲ ਆਦੀਆ ਟੀਨੂ,
ਠੀਕ ਹੈ, ਕਿੰਨੀ ਉਮਰ ਸੀ ਉਹਦੀ?
ਬੱਤੀ ਸਾਲ।
ਠੀਕ ਹੈ, ਤੁਹਾਨੂੰ ਕਦੋਂ ਪਤਾ ਲੱਗਾ ਕਿ ਓਵਰਡੋਜ਼ ਨਾਲ ਮੌਤ ਹੋ ਗਈ?
ਮੈਨੂੰ ਇਹ ਪਤਾ ਲੱਗਾ ਸਾਢੇ ਕੁ ਚਾਰ ਵਜੇ, ਸਾਢੇ ਚਾਰ ਵਜੇ, ਚਾਰ ਵਜੇ ਤੋਂ ਉਹਨੇ ਮੈਨੂੰ ਫੋਨ ਕੀਤਾ ਵੀਡੀਓ ਕਾਲ, ਕਹਿੰਦਾ ਮੰਮੀ ਮੇਰੀ ਤਰੀਕ ਸੀ, ਮੈਂ ਤਰੀਕ ਤੋਂ ਆ ਗਿਆ।
ਕੱਲ?
ਵੀਡੀਓ ਕਾਲ ਕੀਤੀ, ਨਾਲ ਹੀ ਕੱਟ ਹੋ ਗਿਆ ਫੋਨ। ਅੱਧੇ ਘੰਟੇ ਬਾਅਦ ਫੋਨ ਆ ਗਿਆ ਜੀ ਟੀਨੂ ਹਸਪੀਟਲ ਆ। ਮੈਨੂੰ ਨਹੀਂ ਸੀ ਪਤਾ ਏਦਾਂ ਕਿਸੇ ਨਾਲ ਨਾ ਹੋਵੇ, ਮੇਰੀ ਦੁਸ਼ਮਣ ਨਾ ਜਿੱਦਾਂ ਮੇਰੇ ਨਾਲ ਹੋਈ, ਜਿੱਦਾਂ ਮੇਰੇ ਨਾਲ ਹੋਈ ਕਿਸੇ ਨਾਲ ਨਾ ਮਾਂ ਨਾ ਹੋਵੇ, ਕਿਸੇ ਮਾਂ ਦਾ ਪੁੱਤ ਨਾ ਮਰੇ
ਨਹੀਂ ਨਹੀਂ ਮਾਤਾ,
ਕਿਸੇ।
ਕਦੋਂ ਤੋਂ ਕਦੋਂ ਤੋਂ ਮੁੰਡਾ ਘਰ?
ਜਵਾਨ ਪੁੱਤ ਦੀ ਮੌਤ ਨਾਲ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟ ਗਿਆ। ਪੁਲਿਸ ਥਾਣੇ ਦੇ ਬਾਹਰ ਮਾਂ ਦਾ ਰੋ ਰੋ ਕੇ ਬੁਰਾ ਹਾਲ ਸੀ। ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਪੁਲਿਸ ਵੱਲੋਂ ਪਰਿਵਾਰ ਦੇ ਬਿਆਨ ਦਰਜ ਕੀਤੇ ਜਾ ਰਹੇ ਨੇ ਤੇ ਬਿਆਨਾਂ ਤੋਂ ਬਾਅਦ ਅਗਲੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਵੇਗੀ। ਲੁਧਿਆਣਾ ਦੇ ਦਰੇਸੀ ਮੈਦਾਨ ਦੇ ਵਿੱਚ ਲੱਗੇ ਮੇਲੇ ਨੂੰ ਲੈ ਕੇ ਜਿੱਥੇ ਵਿਵਾਦ ਸਿਖਰਾਂ ਤੇ, ਉੱਥੇ ਹੀ ਵਿਧਾਇਕ ਅਸ਼ੋਕ ਪ੍ਰਾਸ਼ਰ ਪੱਪੀ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਵੱਖ-ਵੱਖ ਪਾਰਟੀਆਂ ਦੇ ਰਾਜ ਨੇਤਾਵਾਂ ਸਮੇਤ ਰਾਜਾ ਵੜਿੰਗ ਅਤੇ ਭਾਜਪਾ ਦੇ ਆਗੂ ਗੁਰਦੇਵ ਸ਼ਰਮਾ ਦੇਬੀ ਤੇ ਵੱਡੇ ਸਵਾਲ ਖੜੇ ਕੀਤੇ ਗਏ ਨੇ, ਜਿਸ ਤੇ ਪਲਟਵਾਰ ਕਰਦੇ ਹੋਏ ਭਾਜਪਾ ਦੇ ਪੰਜਾਬ ਕੈਸ਼ੀਅਰ ਅਤੇ ਹਲਕਾ ਸੈਂਟਰਲ ਤੋਂ ਇੰਚਾਰਜ ਗੁਰਦੇਵ ਸ਼ਰਮਾ ਦੇਬੀ ਨੇ ਪ੍ਰੈਸ ਕਾਨਫਰੰਸ ਕੀਤੀ ਤੇ ਵਿਧਾਇਕ ਅਸ਼ੋਕ ਪ੍ਰਾਸ਼ਰ ਪੱਪੀ ਤੇ ਵੱਡਾ ਹਮਲਾ ਬੋਲਿਆ।
ਤੂੰ ਇਸ ਚੀਜ਼ ਦਾ ਵਿਸ਼ਵਾਸ ਦਵਾਉਣਾ ਵੀ ਜੇ ਤੂੰ ਹਾਰ ਗਿਆ ਮੇਰੇ ਤੋਂ ਤੇ ਰਾਜਨੀਤੀ ਛੱਡ ਦੇਗਾ। ਮੈਂ ਅੱਜ ਪ੍ਰੈਸ ਦੇ ਸਾਹਮਣੇ ਕਹਿ ਕੇ ਚੱਲਿਆ, ਜੇ ਮੈਂ ਪੱਪੀ ਪ੍ਰਾਸ਼ਰ ਪੱਪੀ ਤੋਂ ਹਾਰ ਗਿਆ ਤੇ ਮੈਂ ਦੁਬਾਰਾ ਰਾਜਨੀਤੀ ਨਹੀਂ ਕਰਾਂਗਾ। ਕਿਉਂ ਕਿ ਜਿਸ ਤਰੀਕੇ ਦੇ ਨਾਲ ਅੱਜ ਲੋਕ ਦੁਖੀ ਨੇ, ਜਿਸ ਤਰੀਕੇ ਦੇ ਨਾਲ ਅੱਜ ਲੋਕੀ ਪਰੇਸ਼ਾਨ ਨੇ, ਉਹ ਆਪਾਂ ਸਾਰੇ ਜਾਣਦੇ ਹਾਂ। ਡਿਵੈਲਪਮੈਂਟ ਦੀਆਂ ਗੱਲਾਂ ਕਰਦਾ ਹੈ, ਇੱਕ ਕੰਮ ਦੱਸ ਦੇਵੇ ਵੀ ਜਿਹੜਾ ਉਹਨੇ ਕੀਤਾ। ਕੰਮ ਕੀਤੇ ਨੇ ਉਹਨੇ, ਕੰਮ ਬਹੁਤ ਕੀਤੇ ਨੇ ਉਹਨੇ।
ਮੇਰੇ ਬਾਰੇ ਉਹਨੇ ਬੋਲਿਆ ਕਿ ਦੇਬੀ ਜਿਹੜਾ ਬੁੱਕਾਂ ਲਾਉਂਦਾ ਹੈ, ਬੁੱਕਾਂ ਦੀ ਕਮਾਈ ਦੇ ਨਾਲ ਠੇਕੇ ਲੈਂਦਾ ਹੈ। ਪੱਪੀ ਜੀ, ਸੰਨ ਪਚਾਨਵੇਂ ਤੋਂ ਮੇਰਾ ਸ਼ਰਾਬ ਦੇ ਠੇਕੇ ਦਾ ਕੰਮ ਹੈ, ਸੰਨ ਪਚਾਨਵੇਂ ਤੋਂ। ਔਰ ਜਿਹੜਾ ਮੇਰਾ ਬਿਜ਼ਨਸ ਹੈ, ਮੇਰੇ ਕੋਲ ਸੇਲ ਟੈਕਸ ਨੰਬਰ ਸੰਨ ਉੱਨੀ ਸੌ ਚੌਂਹਠ ਦਾ ਨੰਬਰ ਹੈ ਮੇਰੇ ਕੋਲ, ਮੇਰੇ ਪਰਿਵਾਰ ਦਾ, ਮੇਰੇ ਬਿਜ਼ਨਸ ਦਾ। ਔਰ ਸੌ ਏਕੜ ਜ਼ਮੀਨ ਮੈਂ ਵੇਚ ਕੇ ਪੰਜਾਬ ਦੇ ਵਿੱਚ ਆਇਆ ਹੋਇਆ। ਮੈਂ ਤੈਨੂੰ ਆਪਣਾ ਇੱਕ ਇੱਕ ਚੀਜ਼ ਦਾ ਰਿਕਾਰਡ ਦੱਸ ਦੇ ਦੇ ਦਿਆਂਗਾ। ਸਨ ਅੱਸੀ ਤੱਕ ਮੇਰੇ ਕੋਲ ਦੋ ਟਰੈਕਟਰ ਸਨ, ਇੰਟਰਨੈਸ਼ਨਲ ਤੇ ਜੀਟਰ ਵੀ ਗਿਆਰਾਂ, ਔਰ ਸੌ ਏਕੜ ਜ਼ਮੀਨ ਸੀ ਜਿਹੜੀ ਮੈਂ ਵੇਚੀ ਹੋਈ ਹੈ। ਔਰ ਮੈਂ ਇੱਥੇ ਆ ਕੇ ਵਪਾਰ ਕੀਤਾ ਹੈ। ਮੇਰੇ ਪਰਿਵਾਰ ਨੇ ਇੱਥੇ ਆ ਕੇ ਸੰਨ ਚੌਂਹਠ 'ਚ ਵਪਾਰ ਕਰ ਲਿਆ ਸੀ ਔਰ ਅਸੀਂ ਵੀ ਉਸ ਤੋਂ ਬਾਅਦ ਇੱਥੇ ਆ ਗਏ। ਔਰ ਮੈਂ ਪੱਪੀ ਤੁਹਾਨੂੰ ਪੁੱਛਣਾ ਚਾਹੁੰਦਾ, ਤੁਸੀਂ ਦੱਸੋ ਕੀ ਕੀਤਾ? ਇੱਕ ਕਬੂਤਰਬਾਜੀ ਤੋਂ ਸਿਵਾ ਤੁਸੀਂ ਦੱਸੋ ਕੀ ਕੀਤਾ?
ਭਾਰਤ ਤੋਂ ਏਸ਼ੀਆ ਕੱਪ ਹਾਰਨ ਦੇ ਇੱਕ ਦਿਨ ਬਾਅਦ ਹੀ ਪਾਕਿਸਤਾਨ ਕ੍ਰਿਕਟ ਬੋਰਡ ਨੇ ਆਪਣੇ ਖਿਡਾਰੀਆਂ ਨੂੰ ਮੁਅੱਤਲ ਕਰ ਦਿੱਤਾ ਹੈ ਤੇ ਉਹਨਾਂ ਨੂੰ ਨੋ ਆਬਜੈਕਸ਼ਨ ਸਰਟੀਫਿਕੇਟ ਜਾਰੀ ਕਰ ਦਿੱਤੇ ਨੇ। ਇਸ ਦਾ ਮਤਲਬ ਹੈ ਕਿ ਹੁਣ ਇਹ ਖਿਡਾਰੀ ਵਿਦੇਸ਼ੀ ਲੀਗ ਅਤੇ ਟੀ ਟਵੰਟੀ ਨਹੀਂ ਖੇਡ ਸਕਣਗੇ। ਪੀਸੀਬੀ ਦੇ ਚੀਫ ਆਪਰੇਟਿੰਗ ਅਫਸਰ ਨੇ ਪਾਕ ਕ੍ਰਿਕਟ ਖਿਡਾਰੀਆਂ ਨੂੰ ਇਹ ਨਿਰਦੇਸ਼ ਦਿੱਤੇ ਨੇ ਕਿ ਉਹ ਵਿਦੇਸ਼ੀ ਲੀਗ ਨੂੰ ਛੱਡ ਕੇ ਘਰੇਲੂ ਕ੍ਰਿਕਟ ਦੇ ਉੱਤੇ ਧਿਆਨ ਕੇਂਦਰਿਤ ਕਰਨ। ਪਾਕਿਸਤਾਨ ਦੇ ਇੱਕ ਨਿਊਜ਼ ਪੋਰਟਲ ਨੇ ਸੂਤਰਾਂ ਦੇ ਹਵਾਲੇ ਤੋਂ ਦੱਸਿਆ ਹੈ ਕਿ ਪੀਸੀਬੀ ਦੇ ਚੀਫ ਨੇ ਦਿਸ਼ਾ ਨਿਰਦੇਸ਼ ਜਾਰੀ ਕਰ ਦਿੱਤੇ ਨੇ। ਪਾਕਿਸਤਾਨ ਦੇ ਇਸ ਫੈਸਲੇ ਨਾਲ ਵੱਡੇ ਖਿਡਾਰੀ ਪ੍ਰਭਾਵਿਤ ਹੋਣਗੇ, ਜਿਨ੍ਹਾਂ ਵਿੱਚ ਬਾਬਰ ਆਜ਼ਮ, ਅਫਰੀਦੀ, ਮੁਹੰਮਦ ਰਿਜ਼ਵਾਨ, ਫਹੀਮ ਅਸ਼ਰਫ ਅਤੇ ਸਾਦਵ ਖਾਨ ਸ਼ਾਮਲ ਨੇ, ਜੋ ਇਸ ਸਾਲ ਆਸਟ੍ਰੇਲੀਆ ਵਿੱਚ ਹੋਣ ਜਾ ਰਹੀ ਬਿਗ ਬੈਸ਼ ਲੀਗ ਦਾ ਹਿੱਸਾ ਸਨ। ਇਸ ਤੋਂ ਇਲਾਵਾ ਹੈਰਿਸ ਰਾਊਫ ਅਤੇ ਹੋਰ ਖਿਡਾਰੀ I L T twenty ਵਰਗੇ ਲੀਗ ਵਿੱਚ ਹਿੱਸਾ ਨਹੀਂ ਲੈ ਸਕਣਗੇ। ਹਾਲਾਂਕਿ ਰਿਪੋਰਟ ਦੇ ਵਿੱਚ ਇਹ ਵੀ ਦੱਸਿਆ ਗਿਆ ਕਿ ਖਿਡਾਰੀਆਂ ਨੂੰ ਨਿਲੰਬਿਤ ਕਰਨ ਦਾ ਕਾਰਨ ਸਹੀ ਨਹੀਂ ਪਤਾ ਲੱਗਿਆ, ਪਰ ਕਿਆਸ ਲਗਾਏ ਜਾ ਰਹੇ ਨੇ ਕਿ ਪਾਕਿਸਤਾਨ ਦੀ ਏਸ਼ੀਆ ਕੱਪ ਵਿੱਚ ਹੋਈ ਕਰਾਰੀ ਹਾਰ ਤੋਂ ਬਾਅਦ ਇਹ ਕਦਮ ਚੁੱਕਿਆ ਗਿਆ ਹੈ। ਜ਼ਿਕਰਯੋਗ ਹੈ ਕਿ ਏਸ਼ੀਆ ਕੱਪ ਫਾਈਨਲ ਦੇ ਵਿੱਚ ਭਾਰਤ ਤੇ ਪਾਕਿਸਤਾਨ ਦਾ ਮੁਕਾਬਲਾ ਕਾਫੀ ਰੋਮਾਂਚਕ ਸੀ। ਭਾਰਤ ਨੇ ਇਸ ਅੰਤਿਮ ਓਵਰ ਦੇ ਵਿੱਚ ਟਾਰਗੇਟ ਦਾ ਪਿੱਛਾ ਕੀਤਾ ਤੇ ਪਾਕਿਸਤਾਨ ਨੂੰ ਪੰਜ ਵਿਕਟਾਂ ਦੇ ਨਾਲ ਹਰਾ ਦਿੱਤਾ। ਇਸ ਮੈਚ ਦੇ ਵਿੱਚ ਕੁਲਦੀਪ ਯਾਦਵ ਨੇ ਪਾਕਿਸਤਾਨ ਦੇ ਬੱਲੇਬਾਜ਼ਾਂ ਨੂੰ ਤਹਿਸ ਨਹਿਸ ਕਰ ਦਿੱਤਾ ਸੀ। ਤਿਲਕ ਵਰਮਾ ਨੇ ਉਨੱਤਰ ਰਨਾਂ ਦੀ ਪਾਰੀ ਖੇਡੀ ਸੀ ਤੇ ਸ਼ਿਵਮ ਦੁਬੇ ਨੇ ਤੇਤੀ ਰਨਾਂ ਦੀ ਪਾਰੀ ਖੇਡੀ। ਭਾਰਤ ਨੇ ਇਸ ਜਿੱਤ ਦੇ ਨਾਲ ਪਾਕਿਸਤਾਨ ਤੋਂ ਲਗਾਤਾਰ ਦੋ ਵਾਰ ਏਸ਼ੀਆ ਕੱਪ ਦਾ ਖਿਤਾਬ ਆਪਣੇ ਨਾਮ ਕੀਤਾ ਹੈ। ਦੋ ਹਜ਼ਾਰ ਪੱਚੀ ਦੇ ਏਸ਼ੀਆ ਕੱਪ ਦੇ ਵਿੱਚ ਭਾਰਤ ਨੇ ਪਾਕਿਸਤਾਨ ਨੂੰ ਲਗਾਤਾਰ ਤਿੰਨ ਵਾਰ ਹਰਾਇਆ ਹੈ। ਪਾਕਿਸਤਾਨ ਦੀ ਕਰਾਰੀ ਹਾਰ ਤੋਂ ਬਾਅਦ ਪੀਸੀਬੀ ਨੇ ਖਿਡਾਰੀਆਂ ਨੂੰ ਘਰੇਲੂ ਕ੍ਰਿਕਟ ਉੱਤੇ ਧਿਆਨ ਕੇਂਦਰਿਤ ਕਰਨ ਲਈ ਕਿਹਾ ਤੇ ਹੁਣ ਦੇਖਣਾ ਹੋਵੇਗਾ ਖਿਡਾਰੀਆਂ ਨੂੰ ਐਨਓਸੀ ਜਾਰੀ ਹੋਣ ਤੋਂ ਬਾਅਦ ਬਗਾਵਤ ਉੱਠੇਗੀ ਜਾਂ ਨਹੀਂ, ਕਿਉਂਕਿ ਕਿਆਸ ਲਗਾਏ ਜਾ ਰਹੇ ਨੇ ਕਿ ਖਿਡਾਰੀ ਇਸ ਨਿਰਦੇਸ਼ ਨੂੰ ਲੈ ਕੇ ਬਗਾਵਤ ਵੱਲ ਵੀ ਉਤਰ ਸਕਦੇ ਨੇ। ਪੀਸੀਬੀ ਦੇ ਚੀਫ ਆਪਰੇਟਿੰਗ ਅਫਸਰ ਨੇ ਪਾਕ ਕ੍ਰਿਕਟ ਖਿਡਾਰੀਆਂ ਨੂੰ ਇਹ ਨਿਰਦੇਸ਼ ਦਿੱਤੇ ਨੇ ਕਿ ਵਿਦੇਸ਼ੀ ਲੀਗ ਨੂੰ ਛੱਡ ਕੇ ਘਰੇਲੂ ਕ੍ਰਿਕਟ ਤੇ ਧਿਆਨ ਕੇਂਦਰਿਤ ਕਰਨ। ਇੰਡੋਨੇਸ਼ੀਆ ਦੇ ਜਾਵਾ ਟਾਪੂ ਤੇ ਇੱਕ ਇਸਲਾਮੀ ਸਕੂਲ ਦੀ ਇਮਾਰਤ ਢਹਿਣ ਦੀ ਦੁਖਦਾਈ ਘਟਨਾ ਵਾਪਰੀ ਹੈ। ਇਹ ਇਮਾਰਤ ਉਸਾਰੀ ਅਧੀਨ ਸੀ ਅਤੇ ਇਸ ਦੇ ਢਹਿਣ ਨਾਲ ਲਗਭਗ ਪੈਂਹਠ ਬੱਚਿਆਂ ਦੇ ਮਲਬੇ ਹੇਠ ਫਸੇ ਹੋਣ ਦਾ ਖਦਸ਼ਾ ਹੈ। ਬਚਾਅ ਕਰਮਚਾਰੀਆਂ ਨੇ ਹੁਣ ਤੱਕ ਇੱਕ ਬੱਚੇ ਦੀ ਲਾਸ਼ ਬਰਾਮਦ ਕੀਤੀ ਹੈ, ਜਦਕਿ ਬਾਕੀਆਂ ਨੂੰ ਬਚਾਉਣ ਲਈ ਕੋਸ਼ਿਸ਼ਾਂ ਜਾਰੀ ਨੇ।
ਜਾਣਕਾਰੀ ਮੁਤਾਬਕ ਹਾਦਸੇ ਵਾਲੀ ਥਾਂ ਪੂਰਬੀ ਜਾਵਾ ਦੇ ਸਿਦੋਆਰਜੋ ਵਿੱਚ ਅਲ ਖੋਜੀਨੀ ਇਸਲਾਮਿਕ ਬੋਰਡਿੰਗ ਸਕੂਲ ਵਿਖੇ ਬਚਾਅ ਕਰਮਚਾਰੀ, ਪੁਲਿਸ ਅਤੇ ਸੈਨਿਕ ਲਗਾਤਾਰ ਖੁਦਾਈ ਕਰ ਰਹੇ ਨੇ। ਅਧਿਕਾਰੀਆਂ ਮੁਤਾਬਕ ਸਕੂਲ ਦੇ ਪੁਰਾਣੇ ਪ੍ਰਾਰਥਨਾ ਹਾਲ ਦੀ ਇਮਾਰਤ ਦੋ ਮੰਜ਼ਲਾ ਸੀ, ਪਰ ਇਸ ਤੇ ਬਿਨਾਂ ਇਜਾਜ਼ਤ ਦੇ ਦੋ ਹੋਰ ਮੰਜ਼ਲਾਂ ਬਣਾਈਆਂ ਜਾ ਰਹੀਆਂ ਸਨ। ਇਮਾਰਤ ਦੀ ਪੁਰਾਣੀ ਕੰਕਰੀਟ ਦੀ ਨੀਂਹ ਸਿਰਫ ਦੋ ਮੰਜ਼ਲਾਂ ਦਾ ਭਾਰ ਸਹਾਰ ਸਕਦੀ ਸੀ, ਜਿਸ ਕਾਰਨ ਭਾਰ ਵਧਣ ਤੇ ਢਹਿ ਗਈ। ਹਾਦਸੇ ਸਮੇਂ ਜ਼ਿਆਦਾ ਬੱਚੇ ਪ੍ਰਾਰਥਨਾ ਹਾਲ 'ਚ ਸਨ। ਮਲਬੇ ਹੇਠ ਫਸੇ ਜ਼ਿਆਦਾਤਰ ਵਿਦਿਆਰਥੀ ਬਾਰਾਂ ਤੋਂ ਸਤਾਰਾਂ ਸਾਲ ਦੀ ਉਮਰ ਦੇ ਲੜਕੇ ਨੇ। ਬਚਾਅ ਟੀਮਾਂ ਉਹਨਾਂ ਨੂੰ ਆਕਸੀਜਨ ਅਤੇ ਪਾਣੀ ਮੁਹੱਈਆ ਕਰਵਾ ਰਹੀਆਂ ਨੇ, ਪਰ ਭਾਰੀ ਮਲਬੇ ਨੂੰ ਹਟਾਉਣ ਲਈ ਮਸ਼ੀਨਾਂ ਦੀ ਵਰਤੋਂ ਕਰਨੀ ਪੈ ਰਹੀ ਹੈ, ਜਿਸ ਨਾਲ ਬਚਾਅ ਕਾਰਜ ਹੋਰ ਵੀ ਚੁਣੌਤੀਪੂਰਨ ਹੋ ਗਿਆ ਹੈ। ਬੱਚਿਆਂ ਦੇ ਪਰਿਵਾਰਾਂ ਨੂੰ ਇੱਕ ਨੋਟਿਸ ਰਾਹੀਂ ਸੂਚਿਤ ਕੀਤਾ ਗਿਆ ਹੈ ਤੇ ਉਹ ਆਪਣੇ ਬੱਚਿਆਂ ਦੀ ਸੁਰੱਖਿਆ ਲਈ ਬੇਚੈਨੀ ਨਾਲ ਉਡੀਕ ਕਰ ਰਹੇ ਨੇ। ਮਲਬੇ ਹੇਠੋਂ ਜਾਨੀ ਨੁਕਸਾਨ ਵਧਣ ਦਾ ਖਦਸ਼ਾ ਹੈ। ਜਾਵਾ ਇੰਡੋਨੇਸ਼ੀਆ ਦਾ ਸਭ ਤੋਂ ਵੱਡੀ ਆਬਾਦੀ ਵਾਲਾ ਟਾਪੂ ਹੈ। ਇਸ ਹਾਦਸੇ ਨੇ ਪੂਰੇ ਖੇਤਰ ਦੇ ਵਿੱਚ ਦਹਿਸ਼ਤ ਫੈਲਾ ਦਿੱਤੀ ਹੈ। ਅਧਿਕਾਰੀਆਂ ਨੇ ਕਿਹਾ ਕਿ ਪੂਰਬੀ ਜਾਵਾ ਦੇ ਸਿਦੋਆਰਜੋ ਸ਼ਹਿਰ ਦੇ ਵਿੱਚ ਅਲ ਖੁਜੀਨੀ ਇਸਲਾਮਿਕ ਬੋਰਡਿੰਗ ਸਕੂਲ ਦੇ ਢਹਿ ਜਾਣ ਦੀਆਂ ਰਿਪੋਰਟਾਂ ਮਿਲਣ ਤੋਂ ਬਾਅਦ ਬਚਾਅ ਕਰਮਚਾਰੀਆਂ ਵੱਲੋਂ ਲਗਾਤਾਰ ਰੈਸਕਿਊ ਆਪਰੇਸ਼ਨ ਚਲਾਏ ਜਾ ਰਹੇ ਨੇ। ਸਕੂਲ ਦੀ ਇਮਾਰਤ ਖਸਤਾ ਹਾਲਤ ਸੀ। ਘਟਨਾ ਤੋਂ ਬਾਰਾਂ ਘੰਟਿਆਂ ਤੋਂ ਵੱਧ ਸਮੇਂ ਬਾਅਦ ਸਵੇਰੇ ਵਿਦਿਆਰਥੀਆਂ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਜਾਰੀ ਰਹੀਆਂ। ਇਹ ਹਾਦਸਾ ਉਦੋਂ ਵਾਪਰਿਆ ਜਦੋਂ ਵਿਦਿਆਰਥੀ ਨਮਾਜ਼ ਪੜ੍ਹ ਰਹੇ ਸਨ। ਉਹਨਾਂ ਕਿਹਾ ਕਿ ਇੱਕ ਵਿਦਿਆਰਥੀ ਦੀ ਮੌਤ ਹੋ ਗਈ ਹੈ, ਕਈ ਜ਼ਖਮੀ ਹੋ ਗਏ ਨੇ ਤੇ ਘੱਟੋ-ਘੱਟ ਪੈਂਹਠ ਵਿਦਿਆਰਥੀ ਮਲਬੇ ਹੇਠ ਹੋ ਸਕਦੇ ਨੇ। ਇਹਨਾਂ ਵਿਦਿਆਰਥੀਆਂ ਦੀ ਉਮਰ ਬਾਰਾਂ ਤੋਂ ਸਤਾਰਾਂ ਸਾਲ ਦੇ ਵਿਚਕਾਰ ਹੈ। ਘਟਨਾ ਤੋਂ ਅੱਠ ਘੰਟਿਆਂ ਤੋਂ ਵੱਧ ਸਮੇਂ ਬਾਅਦ ਪੁਲਿਸ, ਫੌਜ ਅਤੇ ਬਚਾਅ ਕਰਮਚਾਰੀ ਅੱਠ ਜ਼ਖਮੀਆਂ ਨੂੰ ਬਾਹਰ ਕੱਢਣ ਦੇ ਵਿੱਚ ਕਾਮਯਾਬ ਰਹੇ ਨੇ। ਬਚਾਅ ਕਰਮਚਾਰੀਆਂ ਦੇ ਮੁਤਾਬਕ ਮੌਤਾਂ ਦੇ ਅੰਕੜੇ ਦੇ ਵਿੱਚ ਵਾਧਾ ਹੋ ਸਕਦਾ ਹੈ। ਸੂਬਾਈ ਪੁਲਿਸ ਬੁਲਾਰੇ ਜੁਲੇਸ ਅਬਰਾਹਿਮ ਅਬਾਸ ਨੇ ਕਿਹਾ ਹੈ ਕਿ ਵਿਦਿਆਰਥੀ ਇਮਾਰਤ ਵਿੱਚ ਦੁਪਹਿਰ ਦੀ ਨਮਾਜ਼ ਅਦਾ ਕਰ ਰਹੇ ਸਨ। ਇਮਾਰਤ ਦਾ ਅਣਅਧਿਕਾਰਤ ਵਿਸਥਾਰ ਕੀਤਾ ਜਾ ਰਿਹਾ ਸੀ, ਜਦਕਿ ਇਹ ਅਚਾਨਕ ਢਹਿ ਗਈ। ਪੰਜਾਬੀ ਗਾਇਕ ਰਾਜਵੀਰ ਜਵੰਦਾ ਲਈ ਦੁਆਵਾਂ ਦਾ ਦੌਰ ਜਾਰੀ ਹੈ। ਪੂਰੀ ਮਿਊਜ਼ਿਕ ਇੰਡਸਟਰੀ ਜਵੰਦਾ ਦੀ ਸਿਹਤਯਾਬੀ ਲਈ ਅਰਦਾਸ ਕਰ ਰਹੀ ਹੈ। ਇਸੇ ਦੌਰਾਨ ਹੁਣ ਪੰਜਾਬੀ ਗਾਇਕ ਗੁਲਾਬ ਸਿੱਧੂ ਨੇ ਵੀ ਸੋਸ਼ਲ ਮੀਡੀਆ ਪੇਜ ਰਾਹੀਂ ਲੋਕਾਂ ਨੂੰ ਰਾਜਵੀਰ ਜਵੰਦਾ ਲਈ ਅਰਦਾਸ ਕਰਨ ਦੀ ਬੇਨਤੀ ਕੀਤੀ ਹੈ। ਸਿੱਧੂ ਨੇ ਕਿਹਾ ਕਿ ਹੁਣ ਵੀ ਬਾਈ ਨੂੰ ਤੁਹਾਡੀ ਅਰਦਾਸ ਦੀ ਲੋੜ ਹੈ। ਜਿੰਨੇ ਵੀ ਪੰਜਾਬੀ ਦੁਨੀਆ ਭਰ ਦੇ ਵਿੱਚ ਕਿਤੇ ਵੀ ਰਹਿੰਦੇ ਨੇ, ਉਹ ਰਾਜਵੀਰ ਜਵੰਦਾ ਦੀ ਸਿਹਤ ਲਈ ਅਰਦਾਸ ਜ਼ਰੂਰ ਕਰਨ। ਪੰਜਾਬੀ ਇੰਡਸਟਰੀ ਦੇ ਮਸ਼ਹੂਰ ਪੰਜਾਬੀ ਗਾਇਕ ਰਾਜਵੀਰ ਜਵੰਦਾ ਦਾ ਮੋਹਾਲੀ ਦੇ ਇੱਕ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਹੈ। ਇਸ ਦੌਰਾਨ ਵੱਖ-ਵੱਖ ਕਲਾਕਾਰਾਂ ਵੱਲੋਂ ਰਾਜਵੀਰ ਜਵੰਦਾ ਦੀ ਸਿਹਤਯਾਬੀ ਲਈ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ ਤੇ ਹੁਣ ਪੰਜਾਬੀ ਗਾਇਕ ਗੁਲਾਬ ਸਿੱਧੂ ਨੇ ਵੀ ਸੋਸ਼ਲ ਮੀਡੀਆ ਪੇਜ ਰਾਹੀਂ ਲੋਕਾਂ ਨੂੰ ਰਾਜਵੀਰ ਜਵੰਦਾ ਲਈ ਅਰਦਾਸ ਕਰਨ ਦੀ ਬੇਨਤੀ ਕੀਤੀ ਹੈ। ਇਸ ਦੌਰਾਨ ਉਹਨਾਂ ਨੇ ਵੀਡੀਓ ਜਾਰੀ ਕਰਦਿਆਂ ਕਿਹਾ ਹੈ ਕਿ ਤੁਸੀਂ ਬਾਈ ਦੇ ਲਈ ਪਹਿਲੇ ਦਿਨ ਤੋਂ ਅਰਦਾਸ ਕਰਦੇ ਆਏ ਹੋ ਤੇ ਹੁਣ ਵੀ ਬਾਈ ਨੂੰ ਤੁਹਾਡੀ ਅਰਦਾਸ ਦੀ ਬਹੁਤ ਲੋੜ ਹੈ। ਜਿੰਨੇ ਵੀ ਪੰਜਾਬੀ ਪੂਰੀ ਦੁਨੀਆ ਵਿੱਚ ਕਿਤੇ ਵੀ ਰਹਿੰਦੇ ਨੇ, ਉਹ ਰਾਜਵੀਰ ਜਵੰਦਾ ਦੀ ਸਿਹਤ ਲਈ ਅਰਦਾਸ ਕਰਨ। ਦੁਆ ਵਿੱਚ ਦਵਾਈ ਤੋਂ ਵਧੇਰੇ ਅਸਰ ਹੁੰਦਾ ਹੈ।
ਜਿੰਨੇ ਵੀ ਪੰਜਾਬੀ ਪੂਰੇ ਵਰਲਡ 'ਚ ਕਿਤੇ ਵੀ ਰਹਿੰਦੇ ਆ, ਸਾਰਿਆਂ ਦੇ ਚਰਨਾਂ 'ਚ ਇੱਕ ਬੇਨਤੀ ਆ, ਆਓ ਆਪਾਂ ਰਲ ਕੇ ਸਾਰੇ ਕਿਤੇ ਵੀ ਤੁਸੀਂ ਕੰਮ ਤੇ ਹੋ, ਕਿਤੇ ਵੀ ਗੁਰੂ ਘਰ ਜਾ ਕੇ ਜਾਂ ਜਿੱਥੇ ਜਿੱਥੇ ਵੀ ਤੁਸੀਂ ਬੈਠੇ ਹੋ, ਜਦੋਂ ਵੀ ਤੁਸੀਂ ਵੀਡੀਓ ਦੇਖੋਗੇ ਤਾਂ ਪਲੀਜ਼ ਆਪਾਂ ਬਾਈ ਰਾਜਵੀਰ ਜਵੰਦੇ ਬਾਈ ਦੀ ਸਿਹਤ ਲਈ ਜ਼ਰੂਰ ਇੱਕ ਅਰਦਾਸ ਬੇਨਤੀ ਕਰੀਏ, ਕਿਉਂਕਿ ਦੁਆ 'ਚ ਦਵਾਈ ਨਾਲੋਂ ਜ਼ਿਆਦਾ ਅਸਰ ਹੁੰਦਾ। ਤੇ ਆਓ ਆਪਾਂ ਰਲ ਕੇ ਸਾਰੇ ਦੁਆ ਕਰੀਏ ਵੀ ਰਾਜਵੀਰ ਬਾਈ ਬਹੁਤ ਜਲਦੀ ਤੰਦਰੁਸਤ ਹੋਵੇ, ਠੀਕ ਹੋਵੇ।
ਤੇ ਬਾਈ ਦੀ ਤੰਦਰੁਸਤੀ ਲਈ ਸਾਰੇ ਜਾਣੇ ਇੱਕ ਵਾਰ ਫੇਰ, ਜਿਵੇਂ ਤੁਸੀਂ ਸਾਰਿਆਂ ਨੇ ਬਾਈ ਦੇ ਪਹਿਲੇ ਦਿਨ ਤੋਂ ਲੈ ਕੇ, ਜਿੱਦੇ ਬਾਈ ਐਡਮਿਟ ਕੀਤਾ ਫੋਰਟੀ 'ਚ, ਉਹਦੇ ਤੋਂ ਲੈ ਕੇ ਤੁਸੀਂ ਅਰਦਾਸ ਬੇਨਤੀ ਕੀਤੀ, ਮਤਲਬ ਤੁਹਾਡੀਆਂ ਦੁਆਵਾਂ ਨੇ ਬਹੁਤ ਅਸਰ ਦਿਖਾਇਆ। ਤੇ ਆਪਾਂ ਰਲ ਕੇ ਸਾਰੇ ਫੇਰ ਅਰਦਾਸ ਬੇਨਤੀ ਕਰੀਏ ਵੀ ਬਾਈ ਜਲਦੀ ਤੰਦਰੁਸਤ ਹੋ ਜੇ।
ਦੱਸ ਦਈਏ ਕਿ ਪੰਜਾਬੀ ਗਾਇਕ ਰਾਜਵੀਰ ਜਵੰਦਾ ਹਸਪਤਾਲ ਦੇ ਵਿੱਚ ਦਾਖਲ ਨੇ ਤੇ ਉਹਨਾਂ ਨੂੰ ਲਾਈਫ ਸਪੋਰਟ ਦੇ ਉੱਤੇ ਰੱਖਿਆ ਗਿਆ ਹੈ। ਸਤਾਈ ਸਤੰਬਰ ਦੁਪਹਿਰ ਪੌਣੇ ਦੋ ਵਜੇ ਦੇ ਕਰੀਬ ਰਾਜਵੀਰ ਜਵੰਦਾ ਨੂੰ ਹਸਪਤਾਲ ਲਿਆਂਦਾ ਗਿਆ ਸੀ। ਸੜਕ ਹਾਦਸੇ ਦੇ ਵਿੱਚ ਉਹਨਾਂ ਦੇ ਸਿਰ ਅਤੇ ਰੀੜ੍ਹ ਦੀ ਹੱਡੀ ਵਿੱਚ ਗੰਭੀਰ ਸੱਟਾਂ ਲੱਗੀਆਂ ਨੇ ਤੇ ਇਸ ਦੌਰਾਨ ਉਹਨਾਂ ਨੂੰ ਦਿਲ ਦਾ ਦੌਰਾ ਪੈਣ ਦੀਆਂ ਖਬਰਾਂ ਵੀ ਸਾਹਮਣੇ ਆਈਆਂ ਸਨ। ਫਿਲਹਾਲ ਪੰਜਾਬੀ ਸੰਗੀਤ ਜਗਤ ਦੇ ਵਿੱਚ ਵੀ ਕਾਫੀ ਹਲਚਲ ਦੇਖਣ ਨੂੰ ਮਿਲ ਰਹੀ ਹੈ ਤੇ ਦੂਜੇ ਪਾਸੇ ਹਰ ਪਾਸੇ ਅਰਦਾਸਾਂ ਹੋ ਰਹੀਆਂ ਨੇ। ਰਾਜਵੀਰ ਜਵੰਦਾ ਦੇ ਫੈਨਸ ਦੇ ਮਨ ਦੇ ਵਿੱਚ ਇਹੀ ਹੈ ਕਿ ਕਦੋਂ ਰਾਜਵੀਰ ਜਵੰਦਾ ਉੱਠ ਕੇ ਫੇਰ ਸਟੇਜਾਂ ਦੇ ਉੱਤੇ ਝੂਮਦਾ ਹੋਇਆ, ਨੱਚਦਾ ਹੋਇਆ ਨਜ਼ਰ ਆਏਗਾ। ਭਾਰਤ ਦੇ ਸੁਮਿਤ ਅੰਤਿਲ ਨੇ ਵਿਸ਼ਵ ਪੈਰਾ ਐਥਲੈਟਿਕਸ ਚੈਂਪੀਅਨਸ਼ਿਪ ਦੇ ਵਿੱਚ ਇੱਕ ਹੋਰ ਇਤਿਹਾਸਕ ਜਿੱਤ ਪ੍ਰਾਪਤ ਕੀਤੀ ਹੈ। ਸੁਮਿਤ ਨੇ ਇਕਹੱਤਰ ਪੁਆਇੰਟ ਤਿੰਨ ਸੱਤ ਮੀਟਰ ਦਾ ਜੈਵਲਿਨ ਸੁੱਟ ਕੇ ਲਗਾਤਾਰ ਆਪਣਾ ਤੀਜਾ ਗੋਲਡ ਮੈਡਲ ਜਿੱਤਿਆ ਹੈ। ਇਸ ਨਾਲ ਉਹ ਚੈਂਪੀਅਨਸ਼ਿਪ ਦੇ ਇਤਿਹਾਸ ਦੇ ਵਿੱਚ ਸਭ ਤੋਂ ਸਫਲ ਭਾਰਤੀ ਖਿਡਾਰੀ ਬਣ ਗਏ ਨੇ। ਇਹ ਖਾਸ ਪਲ ਦੇਖਣ ਨੂੰ ਓਲੰਪਿਕ ਚੈਂਪੀਅਨ ਨੀਰਜ ਚੋਪੜਾ ਵੀ ਮੌਜੂਦ ਰਹੇ। ਭਾਰਤ ਦੇ ਪੈਰਾ ਜੈਵਲਿਨ ਸਟਾਰ ਸੁਮਿਤ ਅੰਤਿਲ ਨੇ ਐਫ ਚੁਰਾਸੀ ਕਲਾਸ ਦਾ ਖਿਤਾਬ ਜਿੱਤ ਕੇ ਵਿਸ਼ਵ ਪੈਰਾ ਐਥਲੈਟਿਕਸ ਚੈਂਪੀਅਨਸ਼ਿਪ ਦਾ ਆਪਣਾ ਲਗਾਤਾਰ ਤੀਜਾ ਸੋਨ ਤਗਮਾ ਜਿੱਤਿਆ ਹੈ। ਸੁਮਿਤ ਅੰਤਿਲ ਨੇ ਕਿਹਾ ਕਿ ਬਹੁਤ ਵਧੀਆ ਰਿਹਾ, ਮੈਂ ਚੈਂਪੀਅਨਸ਼ਿਪ ਰਿਕਾਰਡ ਨਾਲ ਆਪਣੇ ਵਿਸ਼ਵ ਚੈਂਪੀਅਨ ਤਾਜ ਦਾ ਬਚਾਅ ਕੀਤਾ। ਮੈਂ ਆਪਣੇ ਤੋਂ ਬਿਹਤਰ ਦੀ ਉਮੀਦ ਕਰ ਰਿਹਾ ਸੀ। ਬਹੁਤ ਖੁਸ਼ ਹਾਂ ਜੋ ਸਾਨੂੰ ਪ੍ਰੇਰਿਤ ਕਰਦਾ ਹੈ, ਖੁਦ ਮੈਚ ਦੇਖਣ ਆਇਆ ਹੈ। ਮੈਂ ਉਸ ਦਾ ਧੰਨਵਾਦ ਕਰਨਾ ਪਸੰਦ ਕਰਾਂਗਾ। ਮੈਂ ਅੱਜ ਵਿਸ਼ਵ ਰਿਕਾਰਡ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਮੈਂ ਆਪਣੀ ਪੂਰੀ ਕੋਸ਼ਿਸ਼ ਕੀਤੀ, ਪਰ ਸੱਚਮੁੱਚ ਖੁਸ਼ ਹਾਂ ਕਿ ਮੈਂ ਚੈਂਪੀਅਨਸ਼ਿਪ ਰਿਕਾਰਡ ਬਣਾਇਆ। ਮੈਂ ਪੰਦਰਾਂ ਤੋਂ ਵੀਹ ਦਿਨਾਂ ਦੇ ਆਰਾਮ ਤੋਂ ਬਾਅਦ ਸਿਖਲਾਈ ਤੇ ਵਾਪਸ ਆਉਣ ਦੀ ਕੋਸ਼ਿਸ਼ ਕਰਾਂਗਾ ਤੇ ਅਗਲਾ ਸਭ ਤੋਂ ਮਹੱਤਵਪੂਰਨ ਪ੍ਰੋਗਰਾਮ ਏਸ਼ੀਅਨ ਖੇਡਾਂ ਨੇ। ਆਪਣੇ ਅਗਲੇ ਸਾਲ ਦੇ ਸੀਜ਼ਨ ਦੀ ਸ਼ੁਰੂਆਤ ਦੇ ਵਿੱਚ ਉੱਚ ਪੱਧਰ ਤੇ ਕਰਨ ਦੀ ਕੋਸ਼ਿਸ਼ ਕਰਾਂਗਾ।
आ, अच्छा रहा। गोल्ड मेडल हमने अपना जो वर्ल्ड चैंपियन का क्राउन था वो डिफेंड किया विद the championship record. उम्मीद थोड़ी और ज़्यादा बेहतर थी कि हाँ थोड़ा और अच्छा करेंगे, बट अच्छा रहा कंपटीशन।
आपका मैच देखने कोई और नहीं बल्कि आपके दोस्त नीरज चोपड़ा जी आए थे और उनसे पूछा किसी ने कि आ, क्या कहेंगे आप प्रदर्शन का, उन्होंने बड़ा एक पूछा वो क्या एडवाइस देंगे, तो उन्होंने बोला मुझे एडवाइस देने की जरूरत नहीं है, सुमित तो ऐसे ही वर्ल्ड रिकॉर्ड मारता, सत्तर पर ऐसे ही मार लेता है।
देखिए ये तो भाई का बड़प्पन है और मेरे को पता लगा बीच मैच के बीच में, एक्चुअली मेरे को पता लगा था, उससे पहले पता नहीं था। तो काफ़ी खुशी हुई कि हाँ जो हमारे इंस्पिरेशन है पूरे इंडिया के वो देखने आए मैच, तो thank you करना चाहूँगा मैं। मैं अपने से ही लेना चाहूँगा कि आ, मेरे को पता है इंजरी में कैसे इफ़ेक्ट करती है थ्रोज़, बट इतनी बैक में इंजरी होने के बाद में भी चौरासी मीटर की थ्रो हर ए, एक एक होता है कि कुछ गैप मिल जाए बीच में, बट क्वालिफाइंग राउंड के बाद में भी अगले ही दिन कंपटीशन है तो काफ़ी मुश्किल होता है। आ, तो होप उनकी बैक में ज़्यादा सीरियस दिक्कत ना हो और जी, हमारे लिए तो वो चैंपियन थे और चैंपियन ही रहेंगे।
ਸੁਮਿਤ ਦਾ ਆਪਣਾ ਹੀ ਬਣਾਇਆ ਸੱਤਰ ਪੁਆਇੰਟ ਤਿਰਾਸੀ ਮੀਟਰ ਦਾ ਰਿਕਾਰਡ ਟੁੱਟ ਗਿਆ ਹੈ। ਹਾਲਾਂਕਿ ਉਹ ਆਪਣੇ ਵਿਸ਼ਵ ਰਿਕਾਰਡ ਤਿਹੱਤਰ ਪੁਆਇੰਟ ਉਨੱਤੀ ਮੀਟਰ ਤੋਂ ਕੁਝ ਦੂਰ ਰਹੇ। ਕਿਸੇ ਹੋਰ ਭਾਰਤੀ ਨੇ ਵਿਸ਼ਵ ਪੈਰਾ ਐਥਲੈਟਿਕਸ ਚੈਂਪੀਅਨਸ਼ਿਪ ਦੇ ਵਿੱਚ ਤਿੰਨ ਸੋਨ ਤਗਮੇ ਨਹੀਂ ਜਿੱਤੇ। ਸੁਮਿਤ ਨੇ ਕਿਹਾ ਹੈ ਕਿ ਉਹ ਆਪਣਾ ਵਿਸ਼ਵ ਰਿਕਾਰਡ ਤੋੜਨਾ ਚਾਹੁੰਦਾ ਸੀ, ਪਰ ਉਸਦੇ ਮੋਢੇ ਵਿੱਚ ਇੱਕ ਦਰਦ ਮਹਿਸੂਸ ਹੋਇਆ ਤੇ ਭਾਰਤ ਦੇ ਸੰਦੀਪ ਸਰਗਰ ਨੇ ਪੁਰਸ਼ਾਂ ਦੀ ਐਫ ਚੁਤਾਲੀ ਜੈਵਲਿਨ ਮੁਕਾਬਲੇ ਦੇ ਵਿੱਚ ਬਾਹਠ ਪੁਆਇੰਟ ਬਿਆਸੀ ਮੀਟਰ ਦਾ ਭਾਲਾ ਸੁੱਟ ਕੇ ਸੋਨ ਤਗਮਾ ਜਿੱਤਿਆ ਹੈ। ਇਸੇ ਮੁਕਾਬਲੇ ਦੇ ਵਿੱਚ ਉਹਨਾਂ ਨੇ ਚਾਂਦੀ ਦਾ ਤਗਮਾ ਵੀ ਹਾਸਲ ਕੀਤਾ ਹੈ। ਉੱਤਰੀ ਚੇਨਈ ਥਰਮਲ ਪਾਵਰ ਪਲਾਂਟ ਦੇ ਵਿੱਚ ਇੱਕ ਹਾਦਸਾ ਵਾਪਰਿਆ ਹੈ। ਇੱਕ ਚੌਥੀ ਮੰਜ਼ਿਲ ਦੀ ਉਸਾਰੀ ਵਾਲੀ ਥਾਂ ਢਹਿ ਗਈ ਹੈ, ਜਿਸ ਕਾਰਨ ਕਰਮਚਾਰੀ ਫਸ ਗਏ ਨੇ। ਇਸ ਹਾਦਸੇ ਦੇ ਵਿੱਚ ਨੌਂ ਲੋਕਾਂ ਦੀ ਮੌਤ ਹੋ ਗਈ ਹੈ, ਜਦਕਿ ਇੱਕ ਹੋਰ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਇਸ ਤੇ ਤਾਮਿਲਨਾਡੂ ਬਿਜਲੀ ਬੋਰਡ ਦੇ ਚੇਅਰਮੈਨ ਜੇ ਰਾਧਾ ਕ੍ਰਿਸ਼ਨਨ ਨੇ ਕਿਹਾ ਹੈ ਕਿ ਪਲਾਂਟ ਦੇ ਵਿੱਚ ਕੁੱਲ ਸੈਂਤੀ ਸੌ ਕਾਮੇ ਕੰਮ ਕਰਦੇ ਨੇ। ਸੁਰੱਖਿਆ ਅਧਿਕਾਰੀ ਤਿੰਨ ਨੇੜਲੇ ਪਲਾਂਟਾਂ ਦੀਆਂ ਟੀਮਾਂ ਦੇ ਨਾਲ ਮੌਕੇ ਤੇ ਮੌਜੂਦ ਨੇ। ਤਾਮਿਲਨਾਡੂ ਦੀ ਰਾਜਧਾਨੀ ਚੇਨਈ ਦੇ ਨੇੜਲੇ ਐਨੋਰ ਸੁਪਰ ਕ੍ਰਿਟੀਕਲ ਸਟੇਸ਼ਨ ਤੇ ਇੱਕ ਹਾਦਸਾ ਵਾਪਰ ਗਿਆ। ਇਸ ਹਾਦਸੇ ਦੇ ਵਿੱਚ ਅਸਾਮ ਦੇ ਨੌਂ ਮਜ਼ਦੂਰਾਂ ਦੀ ਮੌਤ ਹੋ ਗਈ ਹੈ। ਪੁਲਿਸ ਤੋਂ ਮਿਲੀ ਜਾਣਕਾਰੀ ਮੁਤਾਬਕ ਕੋਲਾ ਸੰਭਾਲਣ ਵਾਲੀ ਨਿਰਮਾਣ ਅਧੀਨ ਇੱਕ ਮਹਿਰਾਬ ਡਿੱਗਣ ਦੇ ਨਾਲ ਇਹ ਭਾਣਾ ਵਾਪਰਿਆ। ਇਹ ਜਗ੍ਹਾ ਵਿਸ਼ੇਸ਼ ਆਰਥਿਕ ਜ਼ੋਨ ਦੀ ਹੈ। ਇੱਕ ਮਜ਼ਦੂਰ ਜ਼ਖਮੀ ਹੋਇਆ, ਜੋ ਇਸ ਵੇਲੇ ਜੇਰੇ ਇਲਾਜ ਹੈ।
नया आदमी है हम, जो ऐसा नाम पता नहीं है। वो जो कनेक्शन होता है बीच में जो पाइप टूट गया और अचानक एक्सीडेंट हो गया, डायरेक्ट बीच से मिडिल से डायरेक्ट गिर गया। मन जो नया आदमी है हम, वो नाम पता नहीं, उसका जो कनेक्शन होता है उसका नाम पता नहीं है। जो उधर से डायरेक्ट बीच से माने एक पाइप का आवाज़ निकला गटम करके, उसके बाद में सब गिर गया है। ये मैं आज वो पीछे में देखे जो काम कर रहा था, तो मैं आवाज़ सुन रहा तो मैं दिख रहा था, उस टाइम मैं डायरेक्ट नीचे आ गया सब। और उसके बाद एक्शन हो गया। मैं भी कुछ उधर में एक्शन होने के साथ साथ मैं भी कुछ बोल नहीं सकता इधर उधर, मैंने टेंशन से कुछ भी मैंने याद नहीं रहता है।
ਇਸ ਪਾਵਰ ਸਟੇਸ਼ਨ ਦੇ ਚੇਅਰਮੈਨ ਤੇ ਮੈਨੇਜਿੰਗ ਡਾਇਰੈਕਟਰ ਡਾਕਟਰ ਜੇ ਰਾਧਾਕ੍ਰਿਸ਼ਨ ਨੇ ਦੱਸਿਆ ਹੈ ਕਿ ਮਜ਼ਦੂਰਾਂ ਉੱਤੇ ਗ੍ਰਿਡ ਦੀ ਮਹਿਰਾਬ ਪੰਤਾਲੀ ਫੁੱਟ ਦੀ ਉਚਾਈ ਤੋਂ ਡਿੱਗੀ ਤੇ ਉਸ ਵੇਲੇ ਉਹ ਇੱਕ ਕ੍ਰੇਨ ਤੇ ਕੰਮ ਕਰ ਰਹੇ ਸਨ। ਇਹ ਕੋਲਾ ਸੰਭਾਲਣ ਵਾਲਾ ਸ਼ੈੱਡ ਹੈ ਤੇ ਇੱਕ ਕਵਰ ਬਣਾਉਣ ਦਾ ਕੰਮ ਚੱਲ ਰਿਹਾ ਸੀ।
Unfortunate incident of an under construction thermal power plant S E Z, uh, supercritical two into six sixty Ennore S E Z plant, which is uh, being constructed. Uh, our contractors are uh, reputed B H E L uh, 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 Industries. There, there was a report of uh, fall of steel arch. Actually, the coal handle, coal which is being kept, that arch fell down, and uh, nine people have been brought that they fell down from a height of, uh, and from the initial reports around uh, forty-five meters they fell down. They are all uh, apparently initial inquiry says that somewhere uh, in and around Assam, uh, the, some of their colleagues are with us. One person was has uh, is uh, injured and is uh, stable. So we are taking care of them. That particular uh, under construction plant, uh, uh, overall roughly around three thousand seven hundred uh, workers are working. The safety officers and all the B H E L uh, officials are also there.
Our officials from that and the nearby plant, uh, we have three more other plants nearby, they all uh, were there on the spot and uh, doing recce of any other.
ਜ਼ਖਮੀ ਮਜ਼ਦੂਰ ਨੂੰ ਹਾਦਸੇ ਵਾਲੀ ਥਾਂ ਤੋਂ ਲਗਭਗ ਪੰਦਰਾਂ ਕਿਲੋਮੀਟਰ ਦੂਰ ਸਥਿਤ ਚੇਨਈ ਦੇ ਸਟੈਨਲੀ ਸਰਕਾਰੀ ਹਸਪਤਾਲ ਦੇ ਵਿੱਚ ਲਿਜਾਇਆ ਗਿਆ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਮ੍ਰਿਤਕਾਂ ਦੇ ਹਰੇਕ ਪਰਿਵਾਰ ਲਈ ਦੋ ਲੱਖ ਰੁਪਏ ਦੇ ਮੁਆਵਜ਼ੇ ਦਾ ਐਲਾਨ ਕੀਤਾ ਹੈ। ਇਸ ਤੋਂ ਇਲਾਵਾ ਜ਼ਖਮੀਆਂ ਲਈ ਪੰਜਾਹ ਹਜ਼ਾਰ ਰੁਪਏ ਦੇ ਮੁਆਵਜ਼ੇ ਦਾ ਐਲਾਨ ਵੀ ਕੀਤਾ ਗਿਆ ਹੈ। ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਵੀ ਇਸ ਹਾਦਸੇ ਦੇ ਉੱਤੇ ਦੁੱਖ ਦਾ ਪ੍ਰਗਟਾਵਾ ਕੀਤਾ ਹੈ। ਮਹਿਲਾ ਵਿਸ਼ਵ ਕੱਪ ਦੇ ਪਹਿਲੇ ਮੈਚ ਦੇ ਵਿੱਚ ਭਾਰਤ ਨੇ ਸ਼੍ਰੀਲੰਕਾ ਨੂੰ ਉਨਾਹਠ ਦੌੜਾਂ ਦੇ ਨਾਲ ਹਰਾ ਦਿੱਤਾ ਹੈ। ਭਾਰਤੀ ਟੀਮ ਨੇ ਪਹਿਲਾਂ ਬੱਲੇਬਾਜ਼ੀ ਕਰਦਿਆਂ ਸੰਤਾਲੀ ਓਵਰਾਂ 'ਚ ਅੱਠ ਵਿਕਟਾਂ ਦੇ ਨੁਕਸਾਨ ਨਾਲ ਦੋ ਸੌ ਉਣੱਤਰ ਦੌੜਾਂ ਬਣਾਈਆਂ, ਜਦਕਿ ਸ਼੍ਰੀਲੰਕਾ ਦੀ ਪੂਰੀ ਟੀਮ ਪੰਤਾਲੀ ਪੁਆਇੰਟ ਚਾਰ ਓਵਰਾਂ ਦੇ ਵਿੱਚ ਦੋ ਸੌ ਗਿਆਰਾਂ ਦੌੜਾਂ ਦੇ ਉੱਤੇ ਹੀ ਆਊਟ ਹੋ ਗਈ। ਭਾਰਤ ਵੱਲੋਂ ਗੇਂਦਬਾਜ਼ ਦੀਪਤੀ ਸ਼ਰਮਾ ਨੇ ਸਭ ਤੋਂ ਵੱਧ ਤਿੰਨ ਵਿਕਟਾਂ ਹਾਸਲ ਕੀਤੀਆਂ। ਭਾਰਤੀ ਮਹਿਲਾ ਕ੍ਰਿਕਟ ਟੀਮ ਨੇ ਮਹਿਲਾ ਵਨਡੇ ਵਿਸ਼ਵ ਕੱਪ ਦੀ ਜੇਤੂ ਸ਼ੁਰੂਆਤ ਕੀਤੀ ਹੈ। ਟੀਮ ਨੇ ਸ਼ੁਰੂਆਤੀ ਮੈਚ ਦੇ ਵਿੱਚ ਸ਼੍ਰੀਲੰਕਾ ਨੂੰ ਉਨਾਹਠ ਦੌੜਾਂ ਦੇ ਵੱਡੇ ਫਰਕ ਦੇ ਨਾਲ ਹਰਾਇਆ। ਗੁਹਾਟੀ ਦੇ ਸਟੇਡੀਅਮ ਦੇ ਵਿੱਚ ਦੋ ਸੌ ਇਕਹੱਤਰ ਦੌੜਾਂ ਦਾ ਪਿੱਛਾ ਕਰਦੇ ਹੋਏ ਸ਼੍ਰੀਲੰਕਾ ਪੰਤਾਲੀ ਪੁਆਇੰਟ ਚਾਰ ਓਵਰਾਂ ਦੇ ਵਿੱਚ ਦੋ ਸੌ ਗਿਆਰਾਂ ਦੌੜਾਂ ਤੇ ਆਲ ਆਊਟ ਹੋ ਗਿਆ। ਦੀਪਤੀ ਸ਼ਰਮਾ ਨੇ ਤਿੰਨ ਵਿਕਟਾਂ ਲਈਆਂ, ਸਨੇਹ ਰਾਣਾ ਨੇ ਦੋ ਵਿਕਟਾਂ ਲਈਆਂ। ਸ਼੍ਰੀਲੰਕਾ ਦੀ ਕਪਤਾਨ ਚਮਾਰੀ ਅਟਾਪੱਟੂ ਨੇ ਸਭ ਤੋਂ ਵੱਧ ਦੌੜਾਂ ਬਣਾਈਆਂ। ਇਸ ਤੋਂ ਪਹਿਲਾਂ ਟਾਸ ਹਾਰ ਕੇ ਪਹਿਲਾਂ ਬੱਲੇਬਾਜ਼ੀ ਕਰਨ ਤੋਂ ਬਾਅਦ ਭਾਰਤ ਨੇ ਸੰਤਾਲੀ ਓਵਰਾਂ ਦੇ ਵਿੱਚ ਅੱਠ ਵਿਕਟਾਂ ਦੇ ਨੁਕਸਾਨ ਤੇ ਦੋ ਸੌ ਉਣੱਤਰ ਦੌੜਾਂ ਬਣਾਈਆਂ। ਡੀਐਲਐਸ ਵਿਧੀ ਦੇ ਕਾਰਨ ਵੀ ਇੱਕ ਦੌੜ ਹੋਰ ਜੋੜੀ ਗਈ। ਮੀਂਹ ਦੇ ਕਾਰਨ ਮੈਚ ਨੂੰ ਸੰਤਾਲੀ ਸੰਤਾਲੀ ਓਵਰਾਂ ਤੱਕ ਘਟਾ ਦਿੱਤਾ ਗਿਆ। ਸ਼੍ਰੀਲੰਕਾ ਦੀ ਇਨੋਕਾ ਰਾਣਾਵੀਰਾ ਨੇ ਚਾਰ ਵਿਕਟਾਂ ਲਈਆਂ। ਚਮਾਰੀ ਅਟਾਪੱਟੂ ਆਪਣੇ ਉਨਾਹਠਵੇਂ ਵਨਡੇ ਵਿੱਚ ਸ਼੍ਰੀਲੰਕਾ ਦੀ ਕਪਤਾਨੀ ਕਰ ਰਹੀ ਹੈ। ਉਸਨੇ ਸਭ ਤੋਂ ਵੱਧ ਵਨਡੇ ਕਪਤਾਨੀ ਪ੍ਰਦਰਸ਼ਨਾਂ ਲਈ ਸ਼ਸ਼ੀਕਲਾ ਸ੍ਰੀਵਰਧਨੇ ਨੂੰ ਪਛਾੜ ਦਿੱਤਾ ਹੈ। ਦੀਪਤੀ ਸ਼ਰਮਾ ਇੱਕ ਰੋਜ਼ਾ ਕ੍ਰਿਕਟ ਵਿੱਚ ਭਾਰਤ ਦੀ ਦੂਜੀ ਸਭ ਤੋਂ ਵੱਧ ਵਿਕਟਾਂ ਲੈਣ ਵਾਲੀ ਗੇਂਦਬਾਜ਼ ਬਣ ਗਈ ਹੈ, ਜਿਸ ਨੇ ਨੀਤੂ ਡੇਵਿਡ ਨੂੰ ਪਛਾੜ ਦਿੱਤਾ ਹੈ। ਟੀਮ ਇੰਡੀਆ ਨੇ ਇੱਕ ਸੌ ਚੌਵੀ ਦੌੜਾਂ ਤੇ ਛੇ ਵਿਕਟਾਂ ਗੁਆ ਦਿੱਤੀਆਂ ਸਨ। ਦੀਪਤੀ ਸ਼ਰਮਾ ਅਤੇ ਅਮਨਜੋਤ ਕੌਰ ਨੇ ਸੈਂਕੜਾ ਸਾਂਝੇਦਾਰੀ ਕਰਦੇ ਹੋਏ ਟੀਮ ਨੂੰ ਢਾਈ ਸੌ ਤੋਂ ਵੱਧ ਦੌੜਾਂ ਤੇ ਦੀਪਤੀ ਸ਼ਰਮਾ ਅਤੇ ਅਮਨਜੋਤ ਕੌਰ ਨੇ ਸੈਂਕੜਾ ਸਾਂਝੇਦਾਰੀ ਕਰਦੇ ਹੋਏ ਟੀਮ ਨੂੰ ਢਾਈ ਸੌ ਦੌੜਾਂ ਤੋਂ ਪਾਰ ਪਹੁੰਚਾਇਆ। ਦੋ ਸੌ ਇਕਹੱਤਰ ਦੌੜਾਂ ਦੇ ਟੀਚੇ ਦਾ ਪਿੱਛਾ ਕਰਦੇ ਹੋਏ ਸ਼੍ਰੀਲੰਕਾ ਦੀ ਟੀਮ ਦੀ ਸ਼ੁਰੂਆਤ ਮਾੜੀ ਰਹੀ ਤੇ ਉਹਨਾਂ ਨੇ ਆਪਣਾ ਪਹਿਲਾ ਵਿਕਟ ਤੀਹ ਦੌੜਾਂ ਦੇ ਉੱਤੇ ਗਵਾ ਦਿੱਤਾ। ਫਿਰ ਕਪਤਾਨ ਅਟਾਪੱਟੂ ਅਤੇ ਸਮਰ ਵਿਕਰਮਾ ਨੇ ਪੰਜਾਹ ਦੌੜਾਂ ਦੀ ਸਾਂਝੇਦਾਰੀ ਕੀਤੀ। ਇਹ ਸਾਂਝੇਦਾਰੀ ਟੁੱਟਣ ਤੋਂ ਬਾਅਦ ਟੀਮ ਨੇ ਨਿਯਮਤ ਅੰਤਰਾਲਾਂ ਤੇ ਵਿਕਟਾਂ ਗੁਆ ਦਿੱਤੀਆਂ। ਫਿਲਹਾਲ ਭਾਰਤੀ ਮਹਿਲਾ ਕ੍ਰਿਕਟ ਟੀਮ ਨੂੰ ਹਰ ਪਾਸਿਓਂ ਵਧਾਈਆਂ ਮਿਲ ਰਹੀਆਂ ਨੇ। ਇਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਮੈਨੂੰ ਯਾਨੀ ਧਰਮਿੰਦਰ ਸੰਧੂ ਨੂੰ ਦਿਓ ਆਗਿਆ, ਧੰਨਵਾਦ।